ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪਿਛਲੇ ਲੰਬੇ ਸਮੇਂ ਤੋਂ, ਲਗਭਗ 5.5 ਮਹੀਨੇ ਹੋ ਗਏ ਨੇ, ਸ਼ੰਭੂ ਬਾਰਡਰ ਤੇ ਬੈਠੇ ਹੋਏ ਕਿਸਾਨਾਂ ਲਈ ਕੋਈ ਰਾਹਤ ਭਰੀ ਖਬਰ ਜਾਂ ਠੰਡੀ ਹਵਾ ਦਾ ਬੁੱਲਾ ਕਹਿ ਸਕਦੇ ਹਾਂ ਆ ਸਕਦਾ ਹੈ। ਜੀ ਹਾਂ, ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਡੈਡਲੌਕ ਹੈ, ਇਹ ਡੈਡਲੌਕ ਤੋੜਿਆ ਜਾਵੇ ਜਾਂ ਟੁੱਟੇ, ਕਿਸੇ ਤਰੀਕੇ ਗੱਲਬਾਤ ਕੀਤੀ ਜਾਵੇ। ਕਿੱਥੋਂ ਗੱਲਬਾਤ ਸ਼ੁਰੂ ਹੋਈ ਹੈ, ਕਿਉਂ ਮੈਂ ਇਹ ਕਹਿ ਰਿਹਾ, ਆਓ ਤੁਹਾਨੂੰ ਸਮਝਾਉਂਦੇ ਹਾਂ। ਦਰਅਸਲ ਇਸ ਪੂਰੇ ਮੁੱਦੇ ਦੇ ਉੱਤੇ ਹਰਿਆਣਾ ਦੇ ਮੰਤਰੀ ਅਸੀਮ ਗੋਇਲ ਨੇ ਕੇਂਦਰੀ ਖੇਤੀਬਾੜੀ ਮੰਤਰੀ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਨੇ ਸ਼ੰਭੂ ਬਾਰਡਰ ਦੇ ਵਿੱਚ ਕਿਸਾਨਾਂ ਨੂੰ ਸਮਝਾ ਕੇ ਬਾਰਡਰ ਖੋਲ੍ਹਣ ਦੀ ਮੰਗ ਕੀਤੀ ਹੈ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ। ਸ਼ੰਭੂ ਬਾਰਡਰ ਤੇ ਕਰੀਬ 5.5 ਮਹੀਨਿਆਂ ਤੋਂ ਧਰਨੇ ਤੇ ਇਹ ਕਿਸਾਨ ਬੈਠੇ ਹੋਏ ਨੇ। ਕਿਸਾਨਾਂ ਨੂੰ ਬਾਰਡਰ ਖੋਲ੍ਹਣ ਲਈ ਮਨਾਇਆ ਜਾਵੇ, ਇਹ ਗੋਇਲ ਹੋਰਾਂ ਨੇ ਮੰਗ ਕੀਤੀ ਹੈ ਕੇਂਦਰੀ ਖੇਤੀਬਾੜੀ ਮੰਤਰੀ ਤੋਂ। ਇਸ ਤੋਂ ਇਲਾਵਾ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਨਾਲ ਸੁਖਪਾਲ ਖਹਿਰਾ ਨਾਲ ਵੀ ਮੁਲਾਕਾਤ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੀ ਪੂਰੀ ਮਦਦ ਕਰਾਂਗੇ। ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਨੇ ਸੁਖਪਾਲ ਖਹਿਰਾ। ਦੋ ਚੀਜ਼ਾਂ ਦੇ ਉੱਤੇ ਉਹਨਾਂ ਨੇ ਗੱਲ ਕੀਤੀ ਹੈ ਜਿਹੜੇ ਹਰਿਆਣਾ ਦੇ ਮੰਤਰੀ ਨੇ, ਕਿ ਪਹਿਲੀ ਗੱਲ ਤਾਂ ਇਹ ਕਿ ਕਿਸਾਨਾਂ ਨਾਲ ਗੱਲਬਾਤ ਕਰਕੇ ਰਾਹ ਖੁਲਾਇਆ ਜਾਵੇ। ਕਿਸਾਨਾਂ ਕਰਕੇ ਰਸਤਾ ਜਿਹੜਾ ਬੰਦ ਹੈ, ਉਸ ਨਾਲ ਹਰਿਆਣਾ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਹਰਿਆਣਾ ਦਾ ਉਦਯੋਗਿਕ ਨੁਕਸਾਨ ਬਹੁਤ ਵੱਡਾ ਹੋ ਰਿਹਾ। ਰਾਹ ਰੁਕਿਆ ਹੋਇਆ, ਲੋਕਾਂ ਦਾ ਆਣਾ ਜਾਣਾ ਬੰਦ ਹੋ ਗਿਆ, ਲੋਕਾਂ ਦਾ ਵਪਾਰ ਹੈ ਜਿਹੜਾ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ। ਇਸ ਤੇ ਸਰਵਨ ਸਿੰਘ ਪੰਧੇਰ ਹੋਰਾਂ ਨੇ ਕੀ ਰਿਪਲਾਈ ਦਿੱਤਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ, ਫਿਰ ਆਪਾਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
ਤੇ ਜਿਹੜੀਆਂ ਖਬਰਾਂ ਨੇ ਵੀ ਅਸੀਮ ਗੋਇਲ ਜਿਹੜੇ ਮੰਤਰੀ ਨੇ ਹਰਿਆਣਾ ਸਰਕਾਰ ਦੇ, ਉਹ ਖੇਤੀਬਾੜੀ ਮੰਤਰੀ ਨੂੰ ਜਾ ਕੇ ਮਿਲੇ ਨੇ ਤੇ ਉਹਨਾਂ ਨੇ ਜਾ ਕੇ ਕਿਹਾ, ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ, ਜਿਹੜੀ ਇਹ ਗੱਲ ਉਹਨਾਂ ਨੇ ਕਹੀ ਆ ਵੀ ਕਿਸਾਨਾਂ ਨਾਲ ਗੱਲ ਕਰੋ, ਮੈਨੂੰ ਲੱਗਦਾ ਇੱਥੇ ਸਾਨੂੰ ਕੋਈ ਆਪੱਤੀ ਨਹੀਂ, ਸਰਕਾਰ ਚਾਹਵੇ ਸਾਡੇ ਨਾਲ ਗੱਲ ਕਰ ਲਵੇ। ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ ਆ ਵੀ ਕਿਸਾਨਾਂ ਕਾਰਨ ਜਿਹੜੇ ਕਿਸਾਨ ਆ ਕੇ ਬੈਠੇ ਆ ਮੋਰਚੇ ਤੇ, ਇਸ ਕਰਕੇ ਕਹਿੰਦਾ ਉਹਨਾਂ ਦਾ ਕਹਿਣਾ ਵੀ ਰਾਹ ਰੁਕੇ ਹੋਏ ਆ, ਜਦ ਕਿ ਅਸੀਂ ਇਸ ਗੱਲ ਨੂੰ ਸਰਾਸਰ ਝੂਠ ਮੰਨਦੇ ਆ। ਅਰੇ ਝੂਠੀ ਗੱਲ ਹੈਗੀ ਆ। ਮੈਂ ਤਾਂ ਇੱਥੇ ਖੜਾ ਵਾਂ, ਹੁਣ ਤੁਹਾਨੂੰ ਸਾਡਾ ਕੈਮਰਾਮੈਨ ਇੱਧਰ ਵੀ ਦਿਖਾ ਦੂਗਾ। ਆ ਫੌਜੀ ਜਵਾਨ ਖੜੇ ਆ, ਤੁਸੀਂ ਦੇਖ ਲਓ, ਇਹ ਅਰਧ ਸੈਨਿਕ ਫੋਰਸ ਖੜੀ ਆ ਮੇਰੇ ਪਿਛਲੇ ਬੰਨੇ। ਇਹ ਦੀਵਾਰਾਂ ਕੱਢੀਆਂ ਹੋਈਆਂ ਕੇਂਦਰ ਸਰਕਾਰ ਨੇ ਤੇ ਇਹਦੋਂ ਗਾਂਹ ਜਿਹੜੇ ਵਿੱਚ ਕਾਂਟੇ ਕਿੱਲ ਵੀ ਲੱਗੇ ਹੋਏ ਆ ਤੇ ਰਸਤਾ ਬੰਦ ਹਰਿਆਣਾ ਸਰਕਾਰ ਨੇ ਕੀਤਾ ਵਾ।
ਸੋ ਇਹਨਾਂ ਦਾ ਦਾਅਵਾ ਹੈ ਕਿ ਅਸੀਂ ਰਾਹ ਨਹੀਂ ਰੋਕਿਆ ਹੋਇਆ, ਹਰਿਆਣਾ ਸਰਕਾਰ ਨੇ ਰੋਕਿਆ। ਇਸ ਗੱਲ ਦਾ ਉਹ ਸਵਾਗਤ ਕਰਦੇ ਨੇ ਕਿ ਜਿਹੜੀ ਗੱਲ ਉਹਨਾਂ ਨੇ ਕੀਤੀ ਹੈ ਗੋਇਲ ਹੋਰਾਂ ਨੇ ਕਿ ਗੱਲਬਾਤ ਕੀਤੀ ਜਾਵੇ, ਪਰ ਇਸ ਗੱਲ ਦੇ ਲਈ ਉਹ ਬਿਲਕੁਲ ਤਿਆਰ ਨਹੀਂ ਕਿ ਇਹ ਕਿਸਾਨਾਂ ਨੇ ਰਾਹ ਰੋਕਿਆ ਹੋਇਆ। ਸਾਡੇ ਨਾਲ ਸਰਵਨ ਸਿੰਘ ਪੰਧੇਰ ਸਾਹਿਬ ਖੁਦ ਮੌਜੂਦ ਨੇ, ਜਨਰਲ ਸਕੱਤਰ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਔਰ ਡਾਕਟਰ ਪੰਕਜ ਬੈਨੀਵਾਲ ਬੁਲਾਰੇ ਨੇ ਬੀਜੇਪੀ ਹਰਿਆਣਾ ਤੇ। ਸ਼ੁਰੂਆਤ ਪੰਧੇਰ ਸਾਹਿਬ ਤੁਹਾਡੇ ਤੋਂ ਹੀ ਕਰ ਲੈਂਦੇ ਹਾਂ। ਪੰਧੇਰ ਸਾਹਿਬ, ਉਮੀਦ ਹੈ ਕਿ ਡੈਡਲੌਕ ਟੁੱਟੇਗਾ, ਸਰਕਾਰ ਦੇ ਨਾਲ ਗੱਲਬਾਤ ਦਾ ਜਿਹੜਾ ਰਾਹ ਬੰਦ ਹੋਇਆ ਉਸ ਨੂੰ ਤੁਸੀਂ ਮੰਨਦੇ ਹੋ ਕਿ ਛੋਟੀ ਭਾਵੇਂ ਸਹੀ ਕੋਈ ਵੀ ਖਬਰ ਜੇ ਆਂਦੀ ਹੈ ਕਿ ਕਿਸੇ ਤਰੀਕੇ ਦੀ ਗੱਲਬਾਤ ਸ਼ੁਰੂ ਹੋ ਸਕਦੀ ਹੈ, ਉਹਨੂੰ ਆਪਾਂ ਠੰਡੀ ਹਵਾ ਦਾ ਬੁੱਲਾ ਮੰਨ ਸਕਦੇ ਹਾਂ?
ਵੀ ਜਿੱਥੋਂ ਤੱਕ ਕਿਸਾਨਾਂ ਦੇ ਰਾਹ ਬੰਦ ਕਰਨ ਦੀ ਸਵਾਲ ਹੈ, ਮੈਨੂੰ ਤਾਂ ਇਹ ਨਹੀਂ ਲੱਗਦੀ ਠੀਕ ਹੈਗੀ, ਭਾਵੇਂ ਬੀਜੇਪੀ ਦੇ ਪ੍ਰਵਕਤਾ ਬੈਠੇ ਨੇ, ਇਹ ਚਾਹੁਣ ਤਾਂ ਹੁਣੇ ਆ ਕੇ ਕਿਸਾਨਾਂ ਕੋਲੇ ਰਾਹ ਲੈ ਸਕਦੇ ਆ।
ਜੀ। ਹਾਂ
ਹਾਂ, ਹੁਣ ਤੁਹਾਡੇ ਚੈਨਲ ਤੇ ਬੋਲ ਰਿਹਾ, ਠੀਕ ਆ।
ਹੂੰ ਹੂੰ
ਹਾਂ, ਅਸੀਮ ਗੋਇਲ ਜੀ ਜੇ ਹਿੰਮਤ ਕਰਨ, ਬਹੁਤ ਵਧੀਆ, ਧੰਨਵਾਦ ਹੋਊਗਾ ਵੀ ਹਰਿਆਣਾ ਸਰਕਾਰ ਕੋਲੋਂ ਜਾਂ ਕੇਂਦਰ ਕੋਲੋਂ ਰਸਤਾ ਖੁਲਵਾ ਦੇ, ਠੀਕ ਹੈ, ਇੱਕ ਤਾਂ ਪਹਿਲਾਂ।
ਹੂੰ ਹੂੰ ਠੀਕ ਹੈ।
ਬਾਕੀ ਕੇਂਦਰ ਕਿਸਾਨਾਂ ਨਾਲ ਗੱਲ ਕਰਨਾ ਚਾਹੂਗਾ, ਅਸੀਂ ਤਿਆਰ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੂੰ
ਜਦੋਂ ਕੇਂਦਰ ਚਿੱਠੀ ਲਿਖੂਗਾ, ਅਸੀਂ ਗੱਲਬਾਤ ਲਈ ਆਪਣਾ ਮਨ ਬਣਾ।
ਹੂੰ ਹੂੰ
ਦੂਸਰਾ, ਜਦੋਂ ਤੱਕ ਸਮੱਸਿਆ ਹੈਗੀ, ਇਕੱਲੀ ਹਰਿਆਣੇ ਦੇ ਵਪਾਰੀਆਂ ਦੀ ਸਮੱਸਿਆ ਨਹੀਂ ਹੈਗੀ, ਪੰਜਾਬ ਦੇ ਵਪਾਰੀਆਂ ਦੀ ਸਮੱਸਿਆ ਵੀ ਹੈਗੀ ਆ।
ਹੂੰ
ਪੰਜਾਬ ਦੀ ਪੂਰੀ ਆਰਥਿਕਤਾ ਦੇ ਨਾਲ ਜੁੜੀ ਹੋਈ ਆ। ਨਾਲੇ ਜੰਮੂ ਕਸ਼ਮੀਰ ਨੂੰ ਇੱਕ ਵੱਡਾ ਹਿੱਸਾ ਸਾਡਾ ਰਾਹ ਅਗਲੇ ਬੰਨੇ ਜਾਂਦਾ ਹੈਗਾ।
ਜੀ।
ਸਾਡੀਆਂ ਮੰਡੀਆਂ ਦੇ ਵਿੱਚ ਖੇਤੀ ਦੇ ਬਹੁਤ ਸਾਰੇ ਜਿਹੜੇ ਚੀਜ਼ਾਂ ਨੇ ਉਹ ਜ਼ਿਆਦਾ ਮਹਿੰਗੀਆਂ ਆ ਰਹੀਆਂ ਨੇ, ਕਿਉਂਕਿ ਰਸਤਾ ਘੁੰਮ ਕੇ ਜਾਂਦਾ ਵਾ, ਟਰਾਂਸਪੋਰਟਰ ਵੱਧ ਪੈਸਾ ਮੰਗਦੇ ਨੇ।
ਹੂੰ
ਦੂਜੇ ਟਰਾਂਸਪੋਰਟਰਾਂ ਨੂੰ ਅੱਡ ਸਮੱਸਿਆ ਵਾ, ਤੀਸਰਾ ਆਮ ਜਨਤਾ ਨੂੰ ਅੱਡ ਸਮੱਸਿਆ ਹੈ, ਸਾਨੂੰ ਵੀ ਸਮੱਸਿਆ।
ਹੂੰ ਹੂੰ
ਸੋ ਅਸੀਂ ਤਾਂ ਸਵਾਗਤ ਕਰਾਂਗੇ ਵੀ ਵਪਾਰੀ ਜਦੋਂ ਮਰਜ਼ੀ ਚਾਹਣ ਸਾਨੂੰ ਸੱਦ ਲੈਣ, ਵੀ ਅਸੀਂ ਰਾਹ ਖੁਲਾਉਣ ਵਾਸਤੇ ਫਲਾਣੇ ਥਾਂ ਪ੍ਰਦਰਸ਼ਨ ਕਰਨਾ, ਅਸੀਂ ਖੜਾਂਗੇ ਨਾਲ ਵੀ ਰਾਹ ਖੁੱਲਣਾ।
ਹਾਂ ਹੂੰ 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 ਹੂੰ
ਸੋ ਇਹ ਕਿਸਾਨਾਂ ਨੇ ਰਾਹ ਰੋਕਿਆ, ਇਹ ਗੱਲ ਨੂੰ ਸਾਫ਼ ਕਰਨਾ ਚਾਹੀਦਾ, ਅਸੀਂ ਰਾਹ ਬਿਲਕੁਲ ਨਹੀਂ ਰੋਕਿਆ।
ਹੂੰ
ਸਾਡਾ ਲੋਕਤੰਤਰ ਵਿੱਚ ਵਿਸ਼ਵਾਸ ਹੈ, ਅਸੀਂ ਲੋਕਤੰਤਰਿਕ ਤਰੀਕੇ ਨਾਲ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਹਾਂ ਔਰ ਮੰਗ ਕਰ ਰਹੇ ਹਾਂ ਆਪਦੀ ਚੁਣੀ ਹੋਈ ਸਰਕਾਰ ਕੋਲੋਂ, ਜਿਹੜੀ ਸਾਰਿਆਂ ਨੇ ਚੁਣੀ ਆ, ਦੁਬਾਰਾ ਵੀ ਹੁਣ ਚੁਣੀ ਗਈ ਆ, ਵੀ ਜਿਹੜੀਆਂ ਕਮਿਟਮੈਂਟਸ ਕੀਤੀਆਂ ਸੀਗੀਆਂ, ਜਿਹੜੇ ਵਾਅਦੇ ਕੀਤੇ ਸੀ, ਉਹ ਵਫਾ ਕਰੋ ਸਾਡੇ ਨਾਲ।
ਹੂੰ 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 ਜੀ ਜੀ ਹੂੰ
ਸਾਡੇ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿਓ, ਤੁਹਾਡੀ ਚਿੱਠੀ ਲਿਖੀ ਹੋਈ ਨੂੰ 2 ਸਾਲ ਹੋ ਗਿਆ।
ਜੀ।
ਕਰਜ਼ਾ ਮਾਫੀ 14 ਤੋਂ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਕਹੀ ਹੈ, ਬਥੇਰੀਆਂ ਮੰਗਾਂ ਮੰਨੀਆਂ ਹੋਈਆਂ।
ਹੂੰ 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 ਨਹੀਂ, ਪਰ ਪੰਧੇਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਤੇ ਕੰਨਾਂ ਤੇ ਤਾਂ ਜੂੰ ਨਹੀਂ ਸਰਕਰੀ, ਉਹ ਇਲੈਕਸ਼ਨ ਵੀ ਨਿਕਲ ਗਈ, ਇਲੈਕਸ਼ਨ ਵੀ ਕੋਈ ਨਹੀਂ ਹੈ ਹੁਣ, ਸੋ ਅਜਿਹੇ ਦੇ ਵਿੱਚ ਖੱਜਲ ਖੁਆਰੀ ਤਾਂ ਆਮ ਜਨਤਾ ਦੀ ਹੋ ਰਹੀ ਹੈ, ਲੋਕਾਂ ਦੀ ਹੋ ਰਹੀ ਹੈ, ਟਰਾਂਸਪੋਰਟਰਾਂ ਦੀ, ਵਪਾਰੀਆਂ ਦੀ ਹੋ ਰਹੀ ਹੈ, ਸਰਕਾਰ ਨੂੰ ਕੀ ਫਰਕ ਪੈ ਰਿਹਾ ਇਹਦੇ ਨਾਲ?
ਸਾਡਾ ਇਹ ਕਹਿਣਾ। ਤੁਸੀਂ ਬਿਲਕੁਲ ਵਜ੍ਹਾ ਕਿਹਾ, ਸਰਕਾਰ ਨੂੰ ਫਰਕ ਤਾਂ ਪੈ ਰਿਹਾ ਵਾ।
ਹੂੰ
ਦੇਖ ਲਓ ਨਾ, ਜਿਹੜੀ ਸਰਕਾਰ 300 ਤੋਂ ਪਾਰ 3 ਜਾਂਦੀ ਸੀ, ਐਤਕੀ 240 ਤੇ ਰਹਿ ਗਈ ਆ।
ਹੂੰ ਹੂੰ ਹੂੰ
ਗਾਹਾਂ ਜੇ ਉਹ ਨਹੀਂ ਸਾਡੀ ਗੱਲ ਸੁਣਨਗੇ, ਅਸੀਂ ਤਾਂ ਆਸ ਰੱਖਦੇ ਵੀ ਸੁਣੀ ਜਾਵੇ।
ਹੂੰ ਹੂੰ
ਆ ਹਰਿਆਣੇ ਦੀ ਇਲੈਕਸ਼ਨ ਆ ਰਹੀ ਆ, ਗਾਹਾਂ ਮੱਧ ਪ੍ਰਦੇਸ਼ ਦੀ ਆ, ਦੇਸ਼ ਦਾ ਕਿਸਾਨ ਮਜ਼ਦੂਰ ਆਮ ਜਨਤਾ ਜਵਾਬ ਦਊ ਉਹਨਾਂ ਨੂੰ ਵੀ ਕੀ ਫਰਕ ਪੈਂਦਾ ਉਹਨਾਂ ਨੂੰ ਕਿ ਨਹੀਂ ਪੈਂਦਾ।
ਹੂੰ ਹੂੰ
ਅਸੀਂ ਜੋ ਸਮੱਸਿਆਵਾਂ ਆ ਰਹੀਆਂ ਨੇ, ਅਸੀਂ ਖੁਦ ਕਹਿੰਦੇ ਵੀ ਇਹ ਬਿਲਕੁਲ ਸਮੱਸਿਆ ਆ ਰਹੀਆਂ ਨੇ, ਇਹਦੇ ਸਾਡਾ ਹੱਥ ਕੋਈ ਨਹੀਂਗਾ, ਉਹਨਾਂ ਦਾ ਹੱਥ ਆ ਜਿਨ੍ਹਾਂ ਨੇ ਕੰਧਾਂ ਕੱਢੀਆਂ, ਜਿਨ੍ਹਾਂ ਨੇ ਰਸਤੇ ਰੋਕੇ ਹੋਏ ਨੇ।
ਹੂੰ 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 ਹੂੰ
ਔਰ ਮੈਂ ਤਾਂ ਬੜੀ ਵਸੂਖ ਨਾਲ ਕਹਿੰਦਾ, ਪ੍ਰਧਾਨ ਮੰਤਰੀ ਜੀ ਕੱਲ ਪਾਰਲੀਮੈਂਟ ਦੇ ਵਿੱਚ ਕਹਿੰਦੇ ਸੀ ਲਾਅ ਐਂਡ ਆਰਡਰ ਦੀ ਗੱਲ ਜਾਂ ਸੰਵਿਧਾਨ ਦੀ ਗੱਲ ਕਰਦੇ ਸੀ, ਤਾਂ ਇਹੀ ਪੁੱਛਣਾ ਚਾਹੁੰਦੇ ਭਾਜਪਾ ਦੇ ਪ੍ਰਵਕਤਾ ਸਾਡੇ ਸਤਿਕਾਰਯੋਗ ਬੈਠੇ ਆ ਬੈਨੀਪਾਲ ਜੀ, ਵੀ ਇਹ ਕਿਹੜੇ ਕਾਨੂੰਨ ਨਾਲ ਨੈਸ਼ਨਲ ਹਾਈਵੇ ਤੇ ਕੰਧ ਕੱਟੀ ਗਈ, ਸਾਨੂੰ ਉਹ ਤਾਂ ਸਮਝਾ ਦਿਓ।
ਹੂੰ ਜੀ ਜੀ ਜੀ
ਚੱਲ ਕੱਢੀ ਆ ਤੁਹਾਡੀ ਸਰਕਾਰ, ਕਾਨੂੰਨ ਸਮਝਾ ਦਿਓ ਸਾਨੂੰ।
ਚਲੋ ਬੈਨੀਵਾਲ, ਠੀਕ ਹੈ, ਡਾਕਟਰ ਬੈਨੀਵਾਲ ਕੋਲ ਚੱਲਦੇ ਹਾਂ। ਹਾਂਜੀ ਡਾਕਟਰ ਬੈਨੀਵਾਲ ਜੀ, ਬੈਨੀਵਾਲ ਜੀ, ਇਹ ਤਾਂ ਇੱਕ ਚੰਗੀ ਸ਼ੁਰੂਆਤ ਆਪਾਂ ਮੰਨ ਸਕਦੇ ਹਾਂ ਕਿ ਅਸੀਮ ਗੋਇਲ ਹੋਰਾਂ ਨੇ ਪਹੁੰਚ ਕੀਤੀ ਹੈ, ਪਰ ਇਹ ਕਹਿ ਰਹੇ ਨੇ ਕਿ ਗੱਲਬਾਤ ਸਿਰੇ ਜ਼ਰੂਰ ਚੜ੍ਹਨੀ ਚਾਹੀਦੀ ਜੇ ਗੱਲਬਾਤ ਸ਼ੁਰੂ ਹੋਈ ਹੈ।
ਜੀ।
ਇਹ ਕਹਿੰਦੇ ਨੇ ਰਾਹ ਅਸੀਂ ਨਹੀਂ ਰੋਕਿਆ, ਰਾਹ ਤਾਂ ਹਰਿਆਣਾ ਦੀ ਸਰਕਾਰ ਨੇ ਰੋਕਿਆ, ਅਸੀਂ ਤਾਂ ਨਹੀਂ ਰੋਕਿਆ।
ਕਿੱਲ ਅਸੀਂ ਨਹੀਂ ਗੱਡੇ, ਅਸੀਂ ਨਹੀਂ ਕੰਧਾਂ ਬਣਾਈਆਂ, ਅਸੀਂ ਨਹੀਂ ਟਿੱਪਰ ਖੜੇ ਕੀਤੇ, ਉਹ ਤਾਂ ਹਰਿਆਣਾ ਦੀ ਸਰਕਾਰ ਨੇ ਕੀਤੇ।
आप सभी को नमस्ते, नमस्ते, राम राम, सत श्री अकाल।
ਜੀ ਜੀ ਜੀ
और दर्शकों को भी मेरा सभी को नमस्ते, राम राम और सत श्री अकाल।
ਜੀ
देखिए, भारतीय जनता पार्टी की सोच को आप देखिएगा, अगर आज गए हैं तो हरियाणा की सरकार की तरफ से प्रतिनिधित्व करते हुए असीम गोयल जी, जो कि परिवहन और महिला बाल विकास मंत्रालय संभालते हैं, मंत्री भी हैं हरियाणा सरकार में, उन्होंने आज केंद्र सरकार के शिवराज सिंह चौहान जी, जो कृषि मंत्री हैं, उनके साथ आज एक मुलाकात की और उस मुलाकात का विषय कितना गंभीर और कितनी संजीदगी के साथ रखा गया, वो उनकी बात से ही समझ आता है कि पूरे देश के या हरियाणा और पंजाब के बीच में एक शंभू बॉर्डर है, वहां पर कुछ समस्याएं आई हैं, वो रोड ब्लॉक है जिसकी वजह से दोनों ही प्रदेश के लोग इधर से उधर आवाजाही नहीं कर पा रहे, दोनों ही तरीके के साइड के लोगों को व्यापार करने में परेशानी आ रही है, आने जाने में दिक्कतें आ रही हैं।
ਹਾਂ ਹੂੰ ਜੀ ਹੂੰ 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 ਠੀਕ ਹੈ। ਹੂੰ ਹੂੰ
उस चीजों को आज विराम लगाते हुए उन्होंने उनसे दरखास्त की है, रिक्वेस्ट की है कि किसानों के साथ बातचीत की जाए, किसानों की जो बातें हैं उनके साथ सलाह मशवरा करके उन चीजों को सॉल्व किया जाए, समाधान की तरफ निकला जाए, ताकि कोई भी प्रदेश की जनता, चाहे वो हरियाणा की हो, पंजाब की हो, है सारे भारतवासी, तो किसी को भी परेशानी ना आए।
ਹੂੰ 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 ਜੀ ਹਾਂ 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 ਹੂੰ ਹੂੰ
इसीलिए वो शंभू बॉर्डर को खोलकर दोनों ही प्रदेशों के बीच में जो एक लगाम लगी हुई है उसको खोलने का काम कराएं।
ਹੂੰ ਹੂੰ ਹੂੰ
अब हरियाणा की अगर राजनीति की बात करें तो हरियाणा में किसानों को 14 फसलों पर एमएसपी दिया जाता है।
ਜੀ ਹੂੰ
वो 14 फसलें भी मैं आपको गिना के बता सकता हूं कि कौन कौन सी फसलें हैं, किन पर एमएसपी दिया जा रहा है।
ਹੂੰ ਹੂੰ
धान है, गेहूं है, मक्का है, जौ है, बाजरा है, चना है, तुअर है, मूंग है, उड़द है, गन्ना है, कपास है, सरसों है, सूरजमुखी है, मसूर की दाल है।
ਹੂੰ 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 ਹੂੰ
इन सारी फसलों पर जब हरियाणा की सरकार एमएसपी दे सकती है सेंटर के साथ मिलकर के, तो पंजाब की सरकार पंजाब के किसानों के साथ क्यों नहीं खड़ी है?
ਹੂੰ ਹੂੰ ਹੂੰ
क्यों नहीं वहां की सरकार, आम आदमी पार्टी की जो सरकार है भगवंत मान जी की, वो लोग किसानों के हित में काम क्यों नहीं कर रहे, क्यों नहीं फैसले लेते, क्यों नहीं एमएसपी की तरफ बढ़ावा देते हैं, क्यों नहीं उन लोगों ने पहल की कि शंभू बॉर्डर खोला जाए, क्यों नहीं पहल की कि पंजाब के किसानों को समृद्ध किया जाए?
ਹੂੰ ਹਾਂ ਹੂੰ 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 डॉक्टर साहब, डॉक्टर पंकज, ये जो किसान धरने पे बैठे हैं, ये कह रहे हैं कि केंद्र सरकार ने हमारे साथ प्रॉमिस किया था।
हरियाणा के मुख्यमंत्री जी,
आपको याद होगा जो बड़ा संघर्ष हुआ था, तब जो मीटिंग हुई थी या जो सहमति बनी थी उसमें यह था कि हम इनकी मांगे मानेंगे, और वही मांगे अब सरकार नहीं मान रही।
देखिए, मैं इसमें आपको और बताऊं कि अभी खरीफ की फसल का जो एमएसपी है वो लगातार बढ़ाया गया है, चाहे वो चावल की बात हो, ज्वार की बात हो, बाजरा की बात हो, रागी हो, तिल हो, दलहन हो, हर चीज पर जो 14 फसलें थी खरीफ की, सभी पर एमएसपी को बढ़ाया गया है।
जी। हम्म हम्म हाँ।
और मैं 2013-14 के अगर कंपैरिजन की बात करूं तो उस कंपैरिजन में लगभग दुगने से ज्यादा अब जाकर के एमएसपी मिल रहा है। चावल पर 117 रुपए बढ़ाया गया, जो कि 23 और 24 का जो था वो 24-25 में, यानी कि पिछले साल की अपेक्षा में 117 रुपए बढ़ाया गया। ज्वार पर 191 रुपए बढ़ाया गया, बाजरे पर 125, रागी पर 444, मक्का पर 135, अरहर पर 550, मूंग पर 124, उड़द दाल पर 450, मूंगफली पर 406, सूरजमुखी पर 520।
ठीक है, ठीक है। हाँ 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 हाँ
तमाम इस तरीके की सारी जो खरीफ की फसलें हैं सभी के एमएसपी में लगातार वृद्धि की गई है और ये वृद्धि लगातार बनी हुई है जब तक कि जो किसानों की बातें हैं या जहां तक मोदी जी ने कहा है कि हम यहां तक पहुंचेंगे एमएसपी को लेकर, लगातार वृद्धि की दर वहां पर बढ़ती जा रही है।
हाँ। हम्म हम्म हम्म
इसके साथ साथ किसान सम्मान निधि भी प्रधानमंत्री मोदी जी ने पूरे देश के किसानों को दी है।
ਹੂੰ ਚਲੋ ਮੈਂ ਜਵਾਬ ਲੈ ਲੈਣਾ ਇੱਕ ਮਿੰਟ ਜੀ। ਪੰਧੇਰ ਸਾਹਿਬ, ਜਿਵੇਂ ਇਹਨਾਂ ਨੇ ਦਾਅਵਾ ਕੀਤਾ ਹੈ ਕਿ ਹਰਿਆਣਾ ਦੀ ਸਰਕਾਰ 14 ਫਸਲਾਂ ਤੇ ਐਮਐਸਪੀ ਦੇ ਰਹੀ ਹੈ, ਹਰ ਸਾਲ ਐਮਐਸਪੀ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਫਿਰ ਰੁਕਾਵਟ ਕਿੱਥੇ ਹੈ? ਇਹ ਜਿਹੜੀ ਡਿਮਾਂਡ ਤੁਸੀਂ ਕੇਂਦਰ ਦੀ ਸਰਕਾਰ ਤੋਂ ਕਰ ਰਹੇ ਹੋ, ਇਹ ਸੂਬਾ ਸਰਕਾਰ ਤੋਂ ਕਿਉਂ ਨਹੀਂ ਕਰਦੇ?
ਦੇਖੋ, ਇੱਕ ਤਾਂ ਜਿਹੜੀ ਕੇਂਦਰ ਸਰਕਾਰ ਦੀ ਫਸਲਾਂ ਦੀ ਖਰੀਦ ਦੀ ਸਵਾਲ ਹੈ ਕਿ ਮੈਂ ਕਹਿੰਦਾ ਕਿ ਅਫੀਸ਼ੀਅਲੀ ਐਫਸੀਆਈ ਦੇ ਅੰਕੜੇ ਜਾਰੀ ਕਰ ਦੇਣ ਵੀ ਕਿਹੜੀਆਂ ਕਿਹੜੀਆਂ ਫਸਲਾਂ ਦੀ ਕਿੰਨੀ ਕਿੰਨੀ ਖਰੀਦ ਹੁੰਦੀ।
ਜੀ
ਹਾਂ, ਦੂਜਾ ਸਾਡਾ ਹੈਗਾ ਵੀ ਕਣਕ ਦੀ ਖਰੀਦ ਹੁੰਦੀ ਆ, ਝੋਨੇ ਦੀ ਖਰੀਦ ਹੁੰਦੀ ਆ, ਠੀਕ ਆ, ਇਹ ਠੀਕ ਆ, ਪੰਜਾਬ ਹਰਿਆਣੇ ਚ ਹੁੰਦੀ ਆ, ਇਹ ਵੀ ਠੀਕ ਆ।
ਹੂੰ ਹਾਂ ਹੂੰ ਹੂੰ
ਬਾਕੀ ਫਸਲਾਂ ਦੀ ਨਾ ਮਾਤਰ ਖਰੀਦ, ਉਹਨੂੰ ਅਸੀਂ ਮੰਨ ਨਹੀਂ ਸਕਦੇ।
ਹੂੰ ਹੂੰ
ਦੂਸਰਾ ਹੈਗਾ ਵੀ ਬਾਕੀ ਫਸਲਾਂ ਦੀ ਐਮਐਸਪੀ ਵਧਾਉਣ ਦਾ ਸਾਨੂੰ ਬੈਨੀਫਿਟ ਕੀ ਹੈ ਦੂਜਾ, ਜਿੱਥੋਂ ਤੱਕ ਹਰਿਆਣਾ ਸਰਕਾਰ ਦੀ ਐਗਜ਼ਾਮਪਲ ਦਿੰਦੇ ਨੇ, ਭਾਵਾਂਤਰ ਯੋਜਨਾ ਇਹਨਾਂ ਸ਼ੁਰੂ ਕੀਤੀ ਸੀ ਹਰਿਆਣਾ 'ਚ, ਰਾਜਸਥਾਨ 'ਚ ਵੀ ਕੀਤੀ ਹੈ।
ਜੀ। ਹੂੰ ਹੂੰ
ਮੈਂ ਬਸ ਇੱਕੋ ਐਗਜ਼ਾਮਪਲ ਦੇ ਦੂੰਗਾ ਵੀ ਪਿਛਲੀ ਵਾਰ ਸੂਰਜਮੁਖੀਆ ਤੇ ਮੱਕੀ ਤੇ ਰੌਲਾ ਪੈ ਗਿਆ, ਤੁਹਾਨੂੰ ਯਾਦ ਹੋਊਗਾ, ਅੰਦੋਲਨ ਚੱਲਿਆ, ਗੁਰਨਾਮ ਸਿੰਘ ਚੜੂਨੀ ਅੰਦਰ ਗਏ, ਲਾਠੀ ਚਾਰਜ ਹੋਇਆ।
ਹੂੰ
ਕਿਉਂ ਹੋਇਆ? ਜੇ ਉਹ ਖਰੀਦ ਹੁੰਦੀ ਹੁੰਦੀ 800 ਰੁਪਇਆ ਕਿਸਾਨ ਕਾਹਨੂੰ ਇੰਨਾ ਕਲੇਸ਼ ਪੈਣਾ ਸੀਗਾ?
ਹੂੰ ਹੂੰ ਹੂੰ
ਇਸੇ ਕਰਕੇ ਪਿਆ ਵੀ ਉਸ ਰੇਟ ਤੇ ਉਹ ਖਰੀਦ ਨਹੀਂ ਸੀ ਹੁੰਦੀ ਹੈਗੀ।
ਹੂੰ ਹੂੰ
ਜਿੱਥੋਂ ਤੱਕ ਇਹਨਾਂ ਦੀ ਗੱਲ ਆ ਵੀ ਪੰਜਾਬ ਸਰਕਾਰ ਸਹਾਇਤਾ ਕਰੇ ਕਿਸਾਨਾਂ ਦੀ, ਵੀ ਐਮਐਸਪੀ ਦਿੱਤੀ ਜਾਵੇ, ਅਸੀਂ ਉਹਦੇ ਵਿਰੋਧੀ ਨਹੀਂ, ਅਸੀਂ ਕਹਿੰਦੇ ਠੀਕ ਹੈ ਪੰਜਾਬ ਸਰਕਾਰ ਕਰੇ, ਇਹਨੂੰ ਕਿਹੜਾ ਕਹਿੰਦੇ ਵੀ ਅਸੀਂ ਨਾ ਕਰੇ।
ਹੂੰ ਹਾਂ
ਦੂਸਰਾ, ਜਿੱਥੋਂ ਤੱਕ ਕੱਲ ਪ੍ਰਧਾਨ ਮੰਤਰੀ ਜੀ ਵੀ ਪਾਰਲੀਮੈਂਟ 'ਚ ਬੋਲੇ ਨੇ, ਇਹਨਾਂ ਦਾ ਦਾਅਵਾ ਵੀ ਸਾਡੀ ਐਮਐਸਪੀ 'ਚ ਵਾਧਾ ਬਹੁਤ ਕੀਤਾ ਜਾ ਰਿਹਾ।
ਹਾਂ
ਮੈਂ ਕਹਿੰਦਾ 2014 'ਚ ਤੁਸੀਂ ਡੀਜ਼ਲ ਦਾ ਰੇਟ ਕੱਢੋ, 54 ਰੁਪਏ ਸੀਗਾ।
ਹਾਂ
ਹੁਣ ਬੈਨੀਪਾਲ ਜੀ ਦੱਸ ਦੇਣ ਕਿੱਥੇ ਆ ਡੀਏਪੀ, ਸਾਡੀ ਖਾਦ ਦਾ ਰੇਟ ਕਿੱਥੇ ਸੀਗਾ, ਹੁਣ ਕਿੱਥੇ ਆ?
ਹਾਂ, ਡਬਲ ਤੋਂ ਵੀ ਵੱਧ ਗਿਆ। ਹੂੰ
ਸਾਡੀ ਯੂਰੀਆ ਦਾ ਰੇਟ ਕਿੱਥੇ ਸੀ, ਹੁਣ ਕਿੱਥੇ ਆ?
ਹੂੰ
ਬੀਜ ਸਾਨੂੰ ਕਿੰਨੇ ਚ ਪੈਂਦਾ ਸੀਗਾ, ਅੱਜ ਬੀਜ ਕਿੰਨੇ ਦੇ ਮਿਲ ਰਹੇ ਹੈਗੇ ਆ?
ਹੂੰ
ਤਾਂ ਸਾਡੇ ਇਨਪੁਟਸ ਤਾਂ ਜਿਹੜਾ ਪ੍ਰਧਾਨ ਮੰਤਰੀ ਜੀ ਡਾਟਾ ਦਿੱਤਾ ਸੀ ਵੀ 2.5 ਗੁਣਾ ਵਧਾਤੀ ਜੀ ਸੀ ਐਮਐਸਪੀ, ਠੀਕ ਆ ਉਹਨਾਂ ਦਾ ਡਾਟਾ, ਪਰ ਸਾਡਾ ਲਾਗਤ ਖਰਚਾ ਇਹਦੇ 30 ਗੁਣਾ ਵੱਧ ਗਿਆ, ਤਾਂ ਬਈ ਉਹ ਜਿਹੜੀ ਐਮਐਸਪੀ ਵਧਾਈ ਗਈ ਉਹਦਾ ਬੈਨੀਫਿਟ ਕਿਹਨੂੰ ਗਿਆ?
ਹੂੰ ਜੀ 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 ਹੂੰ ਹੂੰ
ਠੀਕ ਹੈ ਨਾ? ਸਵਾਲ ਹੈਗਾ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਸੁਣੀਏ।
ਹੂੰ
ਜੇ ਹਰਿਆਣੇ ਦੇ ਮਿਨਿਸਟਰ ਨੇ ਸੰਜੀਦਗੀ ਨਾਲ ਕੇਂਦਰ ਨਾਲ ਜਾ ਕੇ ਗੱਲ ਕੀਤੀ ਆ, ਇਸ ਗੱਲ ਦਾ ਸਵਾਗਤ ਕਰ।
ਹਾਂ
ਜੇ ਉਹ ਰਾਹ ਖੁਲ੍ਹਾਉਂਦੇ, ਇਸ ਗੱਲ ਦਾ ਵੀ ਸਵਾਗਤ ਕਰਾਂਗੇ। ਪਰ ਤੁਸੀਂ ਦੇਖੋ, ਗੱਲਾਂ ਸਾਨੂੰ ਵੀ ਕਰਨੀਆਂ ਆਉਂਦੀਆਂ। ਅਸੀਂ ਚੀਜ਼ਾਂ ਨੂੰ ਤਰੋੜ ਕੇ ਮਰੋੜ ਕੇ ਡਾਟੇ ਦੇ ਕੇ ਕਿਸਾਨਾਂ ਨੂੰ ਸੰਤੁਸ਼ਟ ਨਹੀਂ ਕਰਾ ਸਕਦੇ। ਜਦੋਂ ਤੁਸੀਂ ਸਹੀ ਕੰਮ ਕਰੋਗੇ, ਜਦੋਂ ਤੁਹਾਡੀ ਸਾਰੀਆਂ ਫਸਲਾਂ ਸਰਕਾਰ ਖਰੀਦ ਕਰੋਗੇ, ਕਿਸੇ ਨੇ ਅਸੀਂ ਕਹੀ ਵੀ ਜਾਈਏ, ਤੁਹਾਡੀ ਆਲੋਚਨਾ ਵੀ ਕਰੀਏ, ਲੋਕਾਂ ਨੇ ਕਹਿਣਾ ਤੁਹਾਡੀ ਗੱਲ ਗਲਤ ਆ। ਜਦੋਂ ਕੋਈ ਚੀਜ਼ ਵਾਕਿਆ ਹੀ ਸਰਕਾਰ ਕਰਦੀ ਹੋਵੇ, ਉਹਨੂੰ ਕਿਹੜਾ ਝੁਠਲਾ ਸਕਦਾ ਵਾ?
ਠੀਕ ਹੈ,
ਪਰ ਜੇ ਨਹੀਂ ਹੁੰਦੀ ਤਾਂ ਹੀ ਤਾਂ ਰੌਲਾ ਪਾ ਰਹੇ ਨੇ ਅਸੀਂ ਵੀ ਭਾਈ ਇਹ ਨਹੀਂ ਹੋ ਰਹੀ। ਹਾਂ, ਜਦੋਂ ਤੱਕ ਸਾਡੇ ਨਾਲ 9 ਦਸੰਬਰ, ਮੈਨੂੰ ਚੇਤਾ ਕਿ 9 ਦਸੰਬਰ ਨੂੰ ਖੇਤੀਬਾੜੀ ਮੰਤਰਾਲੇ ਦੀ ਚਿੱਠੀ ਆਈ ਹੋਈ ਸੀ ਸਾਨੂੰ ਵੀ ਤੁਸੀਂ ਜਾਓ, ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਕਮੇਟੀ ਬਣਾ ਕੇ ਤੁਹਾਨੂੰ ਦੇ ਦਿਆਂਗੇ। ਸਾਰੇ ਕੇਸ ਕਹਿੰਦੇ ਸੀ ਵਾਪਸ ਲਵਾਂਗੇ, ਚਿੱਠੀ 'ਚ ਲਿਖਿਆ ਸੀ। ਸ਼ਹੀਦ ਪਰਿਵਾਰਾਂ ਨੂੰ ਸਮਾਰਕ ਦੀ ਜਗ੍ਹਾ, ਮੁਆਵਜ਼ਾ ਜਿਹੜਾ ਰਹਿੰਦਾ ਸੀ ਉਹ ਦਵਾਂਗੇ। ਲਖੀਮਪੁਰ ਖੀਰੀ ਦਾ ਇਨਸਾਫ ਦਾ ਸਵਾਲ ਯੂਪੀ ਸਰਕਾਰ ਨਾਲ ਲਿਖਤੀ ਸਮਝੌਤਾ ਹੋਇਆ ਹੈ। ਤੇ ਇਹ ਤਾਂ ਤੁਹਾਡੇ ਵਾਅਦੇ ਆ ਨਾ, ਤੁਸੀਂ ਵਫਾ ਕਰੋ। ਬਾਕੀ ਸਵੈਮ ਪ੍ਰਧਾਨ ਮੰਤਰੀ ਜੀ ਨੇ 2014 ਤੋਂ ਪਹਿਲੋਂ ਕਿਹਾ ਵੀ ਸਾਡੇ ਕੈਬਨਿਟ ਦੇ ਪਹਿਲੀ ਮੀਟਿੰਗ 'ਚ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਇਹ ਗੱਲ ਸਾਡੀ ਗਲਤ ਆ, ਇਹ ਝੁਠਲਾ ਦੇਣ ਵੀ ਤੁਹਾਡੀ ਯਾਰ ਗੱਲ ਠੀਕ ਨਹੀਂ ਹੈਗੀ, ਤੁਸੀਂ ਗਲਤ ਬੋਲਦੇ ਹੋ। ਇਹ ਉਹ ਕਹਿੰਦੇ ਸੀ 50 ਦੇ ਅਨੁਸਾਰ ਫਸਲਾਂ ਦੇ ਭਾਅ ਦੇਵਾਂਗੇ, ਫਿਰ ਉਹ ਸੁਪਰੀਮ ਕੋਰਟ ਹਲਫਨਾਮਾ ਦਾਇਰ ਕਰਤਾ ਵੀ ਇਹ ਸੰਭਵ ਨਹੀਂ ਹੈਗਾ। ਤੇ ਗੱਲਾਂ ਨੇ ਨਾ, ਇਸ ਕਰਕੇ ਅੰਦੋਲਨ ਚੱਲ ਰਿਹਾ ਵਾ। ਜਿਹੜੇ ਕਿਸਾਨ ਸੜਕਾਂ ਤੇ ਬੈਠੇ ਨੇ, ਵਾਕਿਆ ਤੁਹਾਡੀ ਗੱਲ ਆ, ਦੇਸ਼ ਇੱਕ ਆ, ਉਹ ਵੀ ਤੁਹਾਡੇ ਹੀ ਨੇ, ਬਾਹਰੋਂ ਥੋੜੇ ਆਏ ਹੈਗੇ ਆ, ਤੋ ਆਪਣੀ ਸਰਕਾਰ ਕੋਲ ਡਿਮਾਂਡ ਕਰ ਰਹੇ ਨਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਸਰਕਾਰ ਸੰਜੀਦਾ ਹੋ ਕੇ ਮਸਲੇ ਨੂੰ ਨਿਬੇੜੇ।
ਹਾਂਜੀ ਡਾਕਟਰ ਸਾਹਿਬ, ਡਾਕਟਰ ਪੰਕਜ, ਇਹ ਇਹਨਾਂ ਦੀ ਇਹ ਵੀ ਡਿਮਾਂਡ ਹੈਗੀ ਕਿ ਤੁਸੀਂ ਜਿਹੜੇ ਬਲੌਕੇਜ ਹੈ ਉਹ ਹਟਾ ਦਿਓ, ਜਿਹੜੇ ਰੋਡ ਬੰਦ ਕੀਤੀ ਹੋਈ ਹੈ ਹਰਿਆਣਾ ਦੀ ਸਰਕਾਰ ਨੇ, ਤਾਂ ਉਹ ਖੋਲ ਦੇਣ ਤੇ ਇਹ ਜਾ ਕੇ ਦਿੱਲੀ ਬਥੇਰੀਆਂ ਹੋਰ ਜਥੇਬੰਦੀਆਂ ਯੂਨੀਅਨ ਧਰਨੇ ਤੇ ਬੈਠੀਆਂ ਨੇ, ਇਹ ਵੀ ਬਹਿ ਜਾਣਗੇ ਜਾ ਕੇ।
देखिए, सरकार जो होती है उस सरकार का काम क्या होता है कि कोई भी चीजें किसी भी प्रकार से खराब ना हो। जो वातावरण है, जो माहौल है दोनों प्रदेशों का, चाहे दिल्ली जाने का, उसमें कहीं भी रोड़ा हरियाणा सरकार ने नहीं कहा। हरियाणा सरकार ने कहा कि पब्लिक ट्रांसपोर्ट है, अपनी कार्स हैं, अपने व्हीकल्स हैं, आप लेकर के जा सकते हैं, आप ट्रेन से जा सकते हैं, किसी की कोई भी मनाही नहीं थी। लेकिन जो भी चीजें हुई वो सभी के सामने है, इसको बार बार दोहराने से कुछ फायदा भी नहीं होने वाला है। लेकिन मैं जो भारतीय जनता पार्टी की किसानों के प्रति संवेदना या किसानों के प्रति जो कार्यशैली है, मैं सिर्फ उसकी बातें आपको बता सकता हूं कि किस तरीके से किसान सम्मान निधि 6000 रुपए प्रति वर्ष दी जा रही है। और जैसे ही तीसरी बार प्रधानमंत्री जी मोदी बने, प्रधानमंत्री बनते ही पहली कलम से पहली फाइल पर जिस पर साइन किए गए वो किसान सम्मान निधि के रूप में 20,000 करोड़ रुपए पूरे देश के किसानों के लिए साइन किए गए।
ਨਹੀਂ, ਮੈਂ ਸਾਰੀ ਸਰ ਪੰਗਾ ਪਤਾ ਕੀ, ਆਪਾਂ ਸਾਰੀਆਂ ਗੱਲਾਂ ਨਾਲ ਐਗਰੀ ਹਾਂ। ਸਵਾਲ ਤਾਂ ਇਹ ਪੈਦਾ ਹੁੰਦਾ ਕਿ ਜੋ ਹੁਣ ਸਥਿਤੀ ਬਣੀ ਹੋਈ ਆ ਉਹਨੂੰ ਕਿਵੇਂ ਤੁਸੀਂ ਸੋਲਵ ਕਰੋਗੇ? ਤੁਹਾਡੇ ਮੰਤਰੀ ਨੇ ਤਾਂ ਇਹ ਸਥਿਤੀ ਸੋਲਵ ਕਰਨ ਦੇ ਲਈ ਪਹੁੰਚ ਕੀਤੀ ਹੈ ਨਾ। ਇਹ ਤੁਹਾਨੂੰ ਲੱਗਦਾ ਕਿ ਸੈਂਟਰ ਗਵਰਨਮੈਂਟ ਇਹ ਡੈਡਲੌਕ ਹੈ ਜਿਹੜਾ ਇਹ ਤੋੜੇਗੀ, ਸ਼ੁਰੂਆਤ ਕਰੇਗੀ ਇਸ ਡੈਡਲੌਕ ਨੂੰ ਤੋੜਨ ਦੀ?
मुझे पूर्ण विश्वास है कि जो आज जिस चीज की आज बातें उठी हैं कि शंभू बॉर्डर को खोला जाए, निश्चित रूप से बहुत जल्द ही हम सब बैठेंगे और मैं शायद PTC पर फिर से आऊंगा आपके सामने कि ये देखिए शंभू बॉर्डर खुल चुका है। हम उस दिन बात कर रहे थे कि भाई आज असीम गोयल जी ने पहल की है, जो कि हरियाणा के मंत्री हैं, उन्होंने कृषि मंत्री इस केंद्र सरकार श्री शिवराज सिंह चौहान से मुलाकात की और आज ये शंभू बॉर्डर खुल गया है। किसानों के साथ बातचीत होकर के सारे मसले हल हो चुके हैं और देश का जो किसान है आज समृद्ध और खुशहाल महसूस कर रहा है।
ਡਾਕਟਰ ਸਾਹਿਬ, ਇਹ ਤਾਂ ਨਹੀਂ ਲੱਗਦਾ ਕਿ ਇਹਦੇ ਪਿੱਛੇ ਕੋਈ ਪੋਲੀਟੀਕਲ ਮੋਟਿਵ ਹੈ? ਕਿਉਂਕਿ ਹਰਿਆਣਾ ਦੀ ਹੁਣ ਵਿਧਾਨ ਸਭਾ ਦੀ ਇਲੈਕਸ਼ਨ ਆਉਣ ਵਾਲੀ ਹੈ। ਹੁਣ ਤੁਹਾਨੂੰ ਪਤਾ ਹੈ ਕਿ ਜੇ ਇਲੈਕਸ਼ਨ ਦੇ ਵਿੱਚ ਤੁਸੀਂ ਵੋਟਾਂ ਲੈਣੀਆਂ ਕਿਸਾਨਾਂ ਦੀਆਂ, ਤਾਂ ਕਿਸਾਨਾਂ ਦਾ ਮਸਲਾ ਹੱਲ ਕਰਨਾ ਪਏਗਾ ਤੁਹਾਨੂੰ। ਇਸ ਲਈ ਜੇ ਇਹ ਪਹਿਲ ਕਰਨੀ ਹੁੰਦੀ ਤਾਂ 6 ਮਹੀਨੇ ਕਿਵੇਂ ਲੱਗ ਗਏ? 6 ਮਹੀਨੇ ਪਹਿਲਾਂ ਕਿਉਂ ਨਹੀਂ ਪਹਿਲ ਕੀਤੀ?
देखिए, बिल्कुल आपकी बात बिल्कुल दुरुस्त है, लेकिन इसमें कहीं भी चुनाव रोड़ा नहीं आ रहा है।
ਹੂੰ ਹੂੰ
चुनाव तो प्रधानमंत्री जी के लिए भी हुआ था, अभी एमपी का चुनाव भी हुआ है, पूरे देश के अंदर, पूरे देश के अंदर चुनाव हुआ है, पंजाब में भी चुनाव हुआ, हरियाणा में भी हुआ, पूरे देश में हुआ।
ਹੂੰ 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 ਹੂੰ
लेकिन ऐसी कोई भी बात नहीं है कि पॉलिटिकल माइलेज लेने के लिए या चुनावी माहौल में उस चीज का फायदा उठाने के लिए, बिल्कुल भी नहीं।
ਹੂੰ
हम किसान के साथ हैं, किसान के फेवर की जो चीजें हैं वो करते हैं। उन सब चीजों के ब्यौरे मैंने अभी अभी आपके सामने रखे कि कैसे हरियाणा सरकार 14 फसलों पर एमएसपी लेती है, कैसे भावांतर योजना के तहत अभी पिछले कुछ बीते हुए दिनों में 178 करोड़ की राशि किसानों को दी गई।
ਹੂੰ ਜੀ। ਹੂੰ ਹੂੰ
अभी पिछले ही हफ्ते 133 करोड़ की राशि की हरियाणा के किसानों को दी गई, जिनकी फसलें खराब हो गई थी फसल बीमा योजना के तहत।
ਹੂੰ
तो हरियाणा की सरकार सेंटर के साथ मिलकर डबल इंजन की सरकार बनकर हरियाणा के किसानों को खुशहाल कर रही है, तो पंजाब की सरकारें पीछे क्यों हैं?
ਹੂੰ ਠੀਕ ਹੈ ਪੰਧੇਰ ਸਾਹਿਬ, ਪੰਧੇਰ ਸਾਹਿਬ, ਜੇ ਸਰਕਾਰ ਵੱਲੋਂ ਪਹਿਲ ਕੀਤੀ ਜਾਂਦੀ ਹੈ, ਠੀਕ ਹੈ ਪੰਧੇਰ ਸਾਹਿਬ, ਜੇ ਸਰਕਾਰ ਵੱਲੋਂ ਪਹਿਲ ਕੀਤੀ ਜਾਂਦੀ ਹੈ, ਕੋਈ ਗੱਲਬਾਤ ਦਾ ਸੱਦਾ ਦਿੱਤਾ ਜਾਂਦਾ ਹੈ ਜਾਂ ਜਿਹੜੇ ਅਸੀਮ ਗੋਇਲ ਨੇ ਉਹਨਾਂ ਵੱਲੋਂ ਕੋਈ ਸੱਦਾ ਆਉਂਦਾ ਹੈ, ਤਾਂ ਕੀ ਸਵੀਕਾਰ ਕਰੋਗੇ? ਗੱਲਬਾਤ ਲਈ ਦਿੱਲੀ ਜਾਓਗੇ ਜਾਂ ਇੱਕ ਵਾਰ ਫਿਰ ਤੋਂ ਉਹਨਾਂ ਦੀ ਟੀਮ ਨੂੰ ਕਹੋਗੇ ਕਿ ਪੰਜਾਬ ਆਓ, ਚੰਡੀਗੜ੍ਹ ਆਓ ਗੱਲਬਾਤ ਲਈ?
ਇਹ ਦੇਖੋ, ਆਪਾਂ ਪਹਿਲੋਂ ਵੀ ਕੋਈ ਸ਼ਰਤ ਨਹੀਂ ਸੀ ਰੱਖੀ ਹੈਗੀ, ਬਿਲਕੁਲ ਕਿਸੇ ਨੇ ਗਲਤ।
ਹੂੰ
ਆਪਾਂ ਜਦੋਂ ਅਸੀਂ ਗੱਲ ਕਰਦੇ ਹਾਂ, ਅਸੀਂ ਕਹਿੰਦੇ ਕੋਈ ਦੋਵਾਂ ਧਿਰਾਂ ਨਾਲੋਂ ਕੰਡੀਸ਼ਨ ਨਹੀਂ ਹੋਣੀ ਚਾਹੀਦੀ, ਅਨਕੰਡੀਸ਼ਨਲ ਗੱਲ ਹੋਣੀ ਚਾਹੀਦੀ ਹੈ।
ਹੂੰ
ਫਿਰ ਗੱਲਬਾਤ 'ਚ ਕੀ ਨਿਬੜਦਾ ਕੀ ਨਹੀਂ ਨਿਬੜਦਾ ਇਹ ਗਾਂਹ ਦੀਆਂ ਗੱਲਾਂ।
ਹੂੰ
ਸਾਨੂੰ ਕੇਂਦਰ ਸਰਕਾਰ ਚਿੱਠੀ ਲਿਖ ਕੇ ਸੱਦਾ ਭੇਜੂਗਾ, ਅਸੀਂ ਜਾਵਾਂਗੇ, ਗੱਲ ਕਰਾਂਗੇ।
ਹੂੰ ਹੂੰ
ਗੱਲ ਨਿਬੜਦੀ ਨਹੀਂ ਨਿਬੜਦੀ ਇਹ ਬਾਅਦ ਦੀਆਂ ਗੱਲਾਂ ਹੁੰਦੀਆਂ।
ਹੂੰ ਹੂੰ
ਸਰਕਾਰ ਸੱਦਾ ਦਊਗੀ, ਉਹਦੇ ਨਾਲ ਗੱਲ ਕਰਾਂਗੇ। ਅਸੀਂ ਤਾਂ ਨਿਬੇੜਨਾ ਚਾਹੁੰਦੇ, ਸਾਡਾ ਕੋਈ ਅਣਖ ਦਾ ਸਵਾਲ ਥੋੜਾ ਹੈਗਾ ਵੀ ਸੜਕਾਂ ਤੇ ਬਹਿਣਾ।
ਜੀ।
ਅੰਦੋਲਨ ਕਿਹੜੇ ਸੌਖੇ ਹੁੰਦੇ ਆ, 48 ਡਿਗਰੀ ਦੇ ਟੈਂਪਰੇਚਰ ਵਿੱਚ ਬਹਿਣਾ ਔਰ ਫਿਰ ਇੰਨਾ ਕੁਝ ਝੁਕਣਾ, ਪੂਰੀ ਲਾ ਦੇਣਾ, ਦਾਅ ਤੇ ਲਾਉਣਾ ਆਪਣਾ ਸਾਰਾ ਕੁਝ, ਇਹਨਾਂ ਸੌਖਾ ਸਖਾਲਾ ਨਹੀਂ ਹੈਗਾ ਸੜਕਾਂ ਤੇ ਬਹਿਣਾ, ਇਹ ਬਹੁਤ ਔਖਾ ਕੰਮ ਹੁੰਦਾ ਵਾ।
ਹੂੰ ਬਿਲਕੁਲ। ਹਾਂ ਹੂੰ ਹੂੰ ਹੂੰ
ਔਰ ਜਿਹੜੇ ਲੋਕ ਤੰਗ ਹੋਣ, ਜਿਨ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਸਿਰਾਂ ਤੋਂ ਵੱਡੀਆਂ ਹੋ ਜਾਣ, ਉਹੀ ਤਾਂ ਹੀ ਬਹਿੰਦੇ ਹੁੰਦੇ ਆ।
ਹੂੰ
ਏਦਾਂ ਨਹੀਂ ਕੋਈ ਜਨਤਾ ਤੁਹਾਡੀ ਕਿਸੇ ਮੰਗ ਤੇ ਸਪੋਰਟ ਕਰਦੀ ਹੁੰਦੀ।
ਬਿਲਕੁਲ ਠੀਕ।
ਜੇ ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਸਾਡੀਆਂ ਮੰਗਾਂ ਦੀ ਸਪੋਰਟ ਕਰ ਰਹੇ ਆ ਤੇ ਉਹ ਮੰਗਾਂ ਵਾਜਬ ਨੇ, ਜਾਇਜ਼ ਨੇ, ਉਹ ਲਗਭਗ ਅੱਜ ਦੀਆਂ ਵੀ ਨਹੀਂ, ਅਸੀਂ ਇਕੱਲਾ ਮੋਦੀ ਸਰਕਾਰ ਨੂੰ ਨਹੀਂ ਜ਼ਿੰਮੇਵਾਰ ਮੰਨਦੇ, ਇਹ 75 ਸਾਲਾਂ ਦੀਆਂ ਨੇ।
ਹੂੰ
ਬੜਾ ਰੌਲਾ ਪੈਂਦਾ ਰਿਹਾ, ਪਰ ਕਿਸੇ ਨੇ ਮੰਗਾਂ ਵੱਲ ਨੂੰ ਸਿਰੇ ਨਹੀਂ ਲਾਇਆ ਹੈਗਾ। ਜੇ ਮੋਦੀ ਸਰਕਾਰ ਪਹਿਲ ਕਦਮੀ ਕਰਕੇ ਜਦੋਂ ਕਾਂਗਰਸ ਤੋਂ ਬਾਅਦ ਆਈ ਹੈਗੀ ਆ, ਉਹ ਗੱਲਾਂ ਰਿਪੀਟ ਕੀਤੀਆਂ ਵੀ ਅਸੀਂ ਇੱਕ ਮਸਲੇ ਦਾ ਹੱਲ ਕਰਾਂਗੇ। ਦੁੱਖ ਵਾਲੀ ਗੱਲ ਆ ਵੀ 10 ਸਾਲ ਨਿਕਲਣ ਤੋਂ ਬਾਅਦ ਵੀ ਮਸਲੇ ਨਹੀਂ ਹੱਲ ਹੋਏ ਹੈਗੇ।
ਬਿਲਕੁਲ ਠੀਕ ਹੈ ਜੀ। ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਪਹਿਲ ਕੀਤੀ ਗਈ ਹੈ, ਪਹਿਲ ਸਿਰੇ ਵੀ ਚੜ੍ਹਨੀ ਚਾਹੀਦੀ ਹੈ। ਡਾਕਟਰ ਸਾਹਿਬ, ਤੁਹਾਡਾ ਵੀ ਧੰਨਵਾਦ। ਪੰਧੇਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਹਰਿਆਣਾ ਦੇ ਇੱਕ ਮੰਤਰੀ ਨੇ ਕੇਂਦਰੀ ਖੇਤੀਬਾੜੀ ਮੰਤਰੀ ਨਾਲ ਗੱਲਬਾਤ ਕਰਕੇ ਮਸਲਾ ਹੱਲ ਕਰਨ ਦੀ ਅਪੀਲ ਕੀਤੀ ਹੈ। ਹੁਣ ਦੇਖਣਾ ਪਏਗਾ ਕਿ ਕੇਂਦਰ ਸਰਕਾਰ ਪਹਿਲ ਕਦੋਂ ਕਰਦੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਤਾਂ ਬੈਠੀਆਂ ਨੇ, ਅਸੀਂ ਗੱਲਬਾਤ ਲਈ ਤਿਆਰ ਹਾਂ। ਕੇਂਦਰ ਸਰਕਾਰ ਸਾਨੂੰ ਚਿੱਠੀ ਲਿਖੇ, ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ। ਜਿਹੜਾ ਪਿਛਲੇ 5.5 ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਧਰਨਾ ਲੱਗਿਆ ਹੋਇਆ, ਜਿਹੜਾ ਰਾਹ ਰੁਕਿਆ ਹੋਇਆ, ਉਸ ਰਾਹ ਦੇ ਨਾਲ ਪੂਰੀ ਤਰ੍ਹਾਂ ਪੰਜਾਬ ਹਰਿਆਣਾ ਕੱਟ ਚੁੱਕਾ ਹੈ। ਵਪਾਰੀਆਂ ਦੀਆਂ ਮੁਸ਼ਕਲਾਂ, ਆਮ ਲੋਕਾਂ ਦੀਆਂ ਮੁਸ਼ਕਲਾਂ, ਟਰਾਂਸਪੋਰਟਰਾਂ ਦੀਆਂ ਮੁਸ਼ਕਲਾਂ ਦੁੱਗਣੀਆਂ ਤਿਗਣੀਆਂ ਹੋ ਗਈਆਂ ਨੇ, ਖਰਚੇ ਵੀ ਵੱਧ ਗਏ ਨੇ। ਇਹ ਸਮੱਸਿਆ ਜਿੰਨੀ ਜਲਦੀ ਹੱਲ ਹੋਵੇ, ਉਨੀ ਬਿਹਤਰ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।